मेरा नाम डॉक्टर सुबा है। ये कैंप आज गुरदासपुर केडी आई हॉस्पिटल में लगाया गया है शुगर के मरीजों के लिए।
क्या दिक्कत आ रही है?
देखो, शुगर कारण नज़दीक का पहले निगाह कम होती है, दूर की जाती है, सोज आ जाती है पीछे, तो उसके लिए हम इंजेक्शन और लेज़र एडवाइस करते हैं।
कितने मरीज पास है?
आज लगभग अभी तो 70 मरीज आ गए हैं, तो अभी और भी आएंगे।
क्या आप उनको एडवाइस कर रहे हैं, कैसे कैसे?
ट्रीटमेंट इसकी मोस्टली एक तो शुगर कंट्रोल ज़रूरी है, क्योंकि ट्रीटमेंट का असर तभी होगा अगर शुगर कंट्रोल रहेगी। तो लेज़र प्लस इंजेक्शन, उसके अकॉर्डिंग, स्कैन के अकॉर्डिंग हम बताते हैं।
तो क्या क्या और भी कैसे हैं? बच्चों को आज बहुत ज़्यादा बता रहे हैं, कैसे अपना ध्यान रखते हैं?
हाँ, एक तो जितना हम नज़दीक का काम करते हैं बचपन से ही, उतनी हमारी निगाह कमज़ोर होती है, तो मोबाइल कम से कम देखना चाहिए और बाकी शुगर का तो शुगर कंट्रोल होता है।
यहाँ पे स्पेशल शुगर के मरीज का इलाज किया जाता है?
हाँ जी, इंजेक्शन लगते हैं, लेज़र, सब कुछ होता है।
खाना कैसे?
ਦੇਖੋ ਜੀ, ਇਹ ਡਾਕਟਰ KDI ਹਸਪੀਟਲ ਰੇਲਵੇ ਸਟੇਸ਼ਨ ਰੋਡ ਤੇ ਅੱਖਾਂ ਦਾ ਕੈਂਪ ਲਾਇਆ ਗਿਆ ਸੀ। ਸਪੈਸ਼ਲੀ ਇਹ ਜਿਹੜਾ ਕੈਂਪ ਸੀ, ਜਿਨ੍ਹਾਂ ਪੇਸ਼ੈਂਟ ਦੀ ਡਾਇਬਟਿਕ ਦੇ ਨਾਲ ਪਿੱਛੋਂ ਨਿਗਾਹ ਖਰਾਬ ਹੋ ਜਾਂਦੀ, ਜਿਹਨੂੰ ਡਾਇਬਟਿਕ ਰੈਟੀਨੋਪੈਥੀ ਕਹੀ ਜਾਂਦੇ ਆ, ਉਹਦੇ ਸਿਲਸਿਲੇ ਦੀ ਅਵੇਅਰਨੈਸ ਕੈਂਪ ਸੀ, ਜੋ ਕਿ ਅੱਜ ਡਾਕਟਰ ਸੁਬਾ, ਜੋ ਸਾਡੇ ਮੈਡੀਕਲ ਰੈਟੀਨਾ ਦੇ ਆ, ਡਾਕਟਰ KDI ਹਸਪੀਟਲ ਦੇ ਵਿੱਚ ਕਰੀਬ 70 ਮਰੀਜ਼ਾਂ ਦਾ ਇਹਨਾਂ ਚੈੱਕਅਪ ਕੀਤਾ ਔਰ ਕਰੀਬ ਸਾਡੇ ਅੱਜ ਇੱਥੇ 15 ਤੋਂ 20 ਜਿਹੜੀਆਂ OCTਆਂ ਬਿਲਕੁਲ ਫ੍ਰੀ ਆਫ ਕੋਸਟ ਕੀਤੀਆਂ ਗਈਆਂ, ਜਿਹਨੂੰ ਪਰਦੇ ਦੀ ਸਕੈਨਿੰਗ ਕਹਿੰਦੇ ਆ। ਔਰ ਮਰੀਜ਼ਾਂ ਨੂੰ ਦੱਸਿਆ ਗਿਆ ਕਿ ਕਿੱਦਾਂ ਤੁਸੀਂ ਆਪਣਾ ਸ਼ੂਗਰ ਦੇ ਨਾਲ ਹੋਣ ਵਾਲੀ ਪਿੱਛੇ ਬਲਾਈਂਡਨੈਸ ਤੋਂ ਕਿੱਦਾਂ ਬਚਾਇਆ ਜਾ ਸਕਦਾ ਵਾ, ਕੀ ਕੀ ਰੋਕਥਾਮ ਆ, ਕੀ ਕੀ ਉਹਨਾਂ ਸਕੈਨ ਤੋਂ ਬਾਅਦ ਉਹਦੀ ਕੀ ਫਰਦਰ ਮੈਨੇਜਮੈਂਟ ਹੈ, ਕੀ ਕੀ ਟ੍ਰੀਟਮੈਂਟ ਕਰਨੀ, ਇਹ ਸਾਰਾ ਕੁਝ ਅੱਜ ਅਵੇਅਰਨੈਸ ਦਿੱਤੀ ਗਈ ਹੈ ਕਰੀਬ 70 ਤੋਂ 75 ਮਰੀਜ਼ਾਂ ਨੂੰ। ਮੈਸੇਜ ਇਹ ਹੈ ਕਿ ਡਾਕਟਰ ਸਾਹਿਬ ਦਾ ਇਹ ਉਪਰਾਲਾ ਹੈ ਕਿ ਡਾਕਟਰ ਸਾਹਿਬ ਚਾਹੁੰਦੇ ਆ ਕਿ ਲੋਕੀ ਜਿਹੜੀ ਸ਼ੂਗਰ ਦੇ ਨਾਲ ਜਿਹੜੀ ਬਲਾਈਂਡਨੈਸ ਆ, ਉਹਨੂੰ ਕਿੱਦਾਂ ਬਚਾਇਆ ਜਾ ਸਕੇ, ਕਿੱਦਾਂ ਲੋਕਾਂ ਨੇ ਆਪਣੀ ਸ਼ੂਗਰ ਦਾ ਖਿਆਲ ਰੱਖਣਾ, ਕਿੱਦਾਂ ਸ਼ੂਗਰ ਤੋਂ ਆਪਣੀਆਂ ਅੱਖਾਂ ਨੂੰ ਬਚਾਉਣਾ। ਸਾਡਾ ਇਹ ਉਪਰਾਲਾ ਸੀ ਕਿ ਅਸੀਂ ਮਰੀਜ਼ਾਂ ਨੂੰ ਅਵੇਅਰਨੈਸ ਫੈਲਾ ਸਕੀਏ ਇਸ ਦੇ ਬਾਰੇ। ਦੇਖੋ, ਇਸ ਕੈਂਪ ਦੇ ਬਾਰੇ ਅਸੀਂ ਲੋਕਾਂ ਘੱਟੋ ਘੱਟ ਤੇ 10-15 ਮਰੀਜ਼ ਜਿਹੜੇ ਪਰਦੇ ਦੀ ਫ੍ਰੀ ਸਕੈਨਿੰਗ ਜਿਹੜੀ 1500 2000 ਦੀ ਹੁੰਦੀ, ਅੱਜ ਬਿਲਕੁਲ ਫ੍ਰੀ ਆਫ ਕੋਸਟ ਹੋਈ ਆ। ਔਰ ਦੂਜਾ ਇਹ ਲੋਕਾਂ ਨੂੰ ਅਸੀਂ ਦੱਸਿਆ ਗਿਆ ਵੀ ਕਿੱਦਾਂ ਸ਼ੂਗਰ ਤੋਂ ਆਪਣੀਆਂ ਅੱਖਾਂ ਦਾ ਬਚਾਅ ਕਰਨਾ, ਕਿੱਦਾਂ ਤੁਸੀਂ ਇਸ ਤੋਂ ਬਚਾਉਣਾ। ਅਸੀਂ ਤੇ ਇਹੋ ਹੀ ਆ, ਅਵੇਅਰਨੈਸ ਫੈਲਾ ਸਕਦੇ ਹਾਂ ਵੱਧ ਤੋਂ ਵੱਧ, ਔਰ ਜੋ ਕਿ ਡਾਕਟਰ KDI ਹਸਪੀਟਲ ਦੇ ਵਿੱਚ ਲਗਾਤਾਰ ਇਸ ਸਿਲਸਿਲੇ ਜੋ ਪਬਲਿਕ ਵੈਲਫੇਅਰ ਦੇ ਔਰ ਜੋ ਆਪਾਂ ਆਪਣੀ ਅੱਖਾਂ ਦੇ ਕਿਵੇਂ ਦੇਖਭਾਲ ਔਰ ਕਿੱਦਾਂ ਬਚਾਉਣੀ ਹੈ, ਇਹ ਲਗਾਤਾਰ ਅਸੀਂ ਇਹ ਲੋਕਾਂ ਤੱਕ ਮੈਸੇਜ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ।